ਬਈ ਫਲਾਣੇ ਫਲਾਣੇ ਬੰਦੇ ਜ਼ਿੰਮੇਵਾਰ ਹੈ। ਗੱਲ ਕਰਾਂਗੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਜੀ, ਜੋ ਵੀ ਜ਼ਿੰਮੇਵਾਰ ਹੈ ਇਸ ਵਾਸਤੇ।
ਤੇ ਨਸ਼ਿਆਂ ਬਾਰੇ ਕੀ ਕਹੋਗੇ ਜੀ ਤੁਸੀਂ?
ਨਸ਼ਿਆਂ ਬਾਰੇ ਤਾਂ ਜੀ ਕਹੂੰਗੇ ਨਹੀਂ, ਨਸ਼ਿਆਂ ਤੇ ਤਾਂ ਕੁਛ ਨਾ ਕੁਛ ਕਰਾਂਗੇ।
ਭਾਈ ਸਾਹਿਬ, ਘੱਲੂਘਾਰਾ ਦਿਹਾੜੇ ਚੱਲ ਰਹੇ ਆ, ਜਿਸ ਤਰ੍ਹਾਂ ਭਾਈ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਕੋਈ ਜਸ਼ਨ ਨਹੀਂ ਮਨਾਇਆ ਜਾਏਗਾ, ਭਾਵੇਂ ਕੋਈ ਵੀ ਜਿੱਤਿਆ ਜਾਏਗਾ।
ਅਸੀਂ ਤਾਂ ਕਹਿਤਾ ਜੀ, ਸੱਤ ਤਰੀਕ ਤੱਕ ਕਿਸੇ ਨੇ ਮੂੰਹ ਮਿੱਠਾ ਨਹੀਂ ਕਰਨਾ, ਕੋਈ ਢੋਲ ਨਹੀਂ ਵਜਾਉਣਾ, ਕੋਈ ਪਟਾਕੇ ਨਹੀਂ ਵਜਾਉਣੇ। ਮੇਰੀ ਹੱਥ ਬੰਨ੍ਹ ਕੇ ਮੇਰੇ ਵਰਕਰਾਂ ਨੂੰ, ਮੇਰੇ ਸਪੋਰਟਰਾਂ ਨੂੰ, ਮੇਰੇ ਹਲਕੇ ਦੇ ਵਾਸੀਆਂ ਨੂੰ ਅਪੀਲ ਹੈ, ਅਸੀਂ ਕੱਲ੍ਹ ਨੂੰ ਦਰਬਾਰ ਸਾਹਿਬ ਜਾਵਾਂਗੇ, ਅੱਠ ਤਰੀਕ ਨੂੰ ਅਰਦਾਸ 'ਚ ਸ਼ਾਮਲ ਹੋਵਾਂਗੇ, ਛੇ ਤਰੀਕ ਨੂੰ ਸੌਰੀ, ਫਿਰ ਉਸ ਤੋਂ ਬਾਅਦ ਸੱਤ ਅੱਠ ਨੂੰ ਦੇਖਾਂਗੇ।
ਅੱਗੇ ਚੱਲ ਕੇ ਐਨਡੀਏ ਜਾਂ ਐਨਡੀਏ ਇੰਡੀਆ ਗੱਠਜੋੜ, ਕਿਸ ਦੇ ਸਮਰਥਨ ਵਿੱਚ ਤੁਸੀਂ ਜਾਓਗੇ?
ਕੁਛ ਨਹੀਂ ਹੈ ਜੀ, ਮੈਂ ਐਵੇਂ ਕਹਾਂ, ਮੇਰੇ ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ, ਮੈਂ ਉਹਨਾਂ ਸਾਰਿਆਂ ਦੀ ਸਲਾਹ ਲਵਾਂਗਾ, ਜਿੱਥੇ ਉਹ ਕਹਿਣਗੇ ਮੈਂ ਉੱਥੇ ਜਾਊਂਗਾ।
ਸਰ, ਤੁਸੀਂ ਫਰੀਦਕੋਟ ਧਰਤੀ ਤੇ ਕਹਿੰਦੇ ਸੀ ਲੜਕੀਆਂ ਦੀ ਇੱਜ਼ਤ ਵੱਲ ਧਿਆਨ ਦਿੱਤਾ ਜਾਵੇ, ਇੱਥੇ ਸਟੇ ਕਰੋਗੇ ਤੁਸੀਂ, ਇੱਥੇ ਰਹੋਗੇ ਐਜ਼ ਐਮਪੀ ਜਿਹੜੇ ਤੁਸੀਂ ਵਿਨਰ ਹੋ ਰਹੇ ਹੋ?
ਹਾਂ ਜੀ, ਮੈਂ ਜਿੱਤੂੰਗਾ ਫਿਰ ਤਾਂ ਮੈਂ ਉਰੀ ਰਹਿਣਾ ਜੀ, ਮੋਗੇ ਹੀ ਰਹਿਣਾ।
ਜਿੱਤ ਗਏ ਜੀ।
ਆਹੋ, ਮਤਲਬ ਜਿੱਤ ਗਏ।
ਨਾਲ
ਜਦ ਤੱਕ ਸਰਟੀਫਿਕੇਟ ਨਹੀਂ ਨਾ ਮਿਲਦਾ, ਗੱਲ ਇਹ ਹੈ।
ਨਾਲ ਹੀ ਉਹਨਾਂ ਦੇ ਮਿਤੀ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਂ ਜੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਹਲਕਾ ਵਾਸੀਆਂ ਦਾ, ਮੈਨੂੰ ਨਿਮਾਣੇ ਜਿਹੇ ਸ਼ਖਸ ਨੂੰ।
ਬਿਲਕੁਲ ਜੀ, ਪਰਿਵਾਰ ਨਾਲ ਆ, ਕਿੰਨੇ ਲੱਗਦਾ ਤੁਹਾਨੂੰ ਖੁਸ਼ੀ ਕਿਸ ਤਰ੍ਹਾਂ ਲੱਗ ਰਹੀ ਹੈ?
ਮੈਂ ਫੋਨ ਕੀਤਾ ਸੀ ਤੈਨੂੰ।
ਉਹ ਨਾ ਜੀ ਫੋਨ ਉੱਥੇ ਪਿਆ ਜੀ, ਬਣ ਗਿਆ ਜੀ ਏਜੰਟ ਜੀ।
ਹਾਂ।
ਸਤਿ ਸ਼੍ਰੀ ਅਕਾਲ
ਇੰਨਾ ਜ਼ਿਆਦਾ ਪਿਆਰ, ਕੋਈ ਲਫ਼ਜ਼ ਨਹੀਂ ਹੈ।
ਬਹੁਤ ਬਹੁਤ ਮੁਬਾਰਕਾਂ ਜੀ
ਬਿਲਕੁਲ, ਕੀ ਲੱਗਦਾ ਸੇਵਾ ਇੱਥੇ ਕਰਨੀ ਪਊਗੀ, ਕਿਉਂਕਿ ਵੱਡੇ ਵੱਡੇ ਜਿਹੜੇ ਕਲਾਕਾਰ ਉਹ ਵੀ ਖੜੇ ਸੀ।
ਆ ਜਾ ਸਰਪੰਚ, ਆ ਜਾ।
ਮੁਬਾਰਕਾਂ ਜੀ ਤੁਹਾਨੂੰ।
ਜਿੱਤ
ਵੱਡਿਆਂ ਨੂੰ ਜੀ ਬਹੁਤ ਬਹੁਤ ਮੁਬਾਰਕਾਂ, ਕਮਾਲ ਹੋ ਗਈ।
ਆ ਸਰਪੰਚ ਸਾਹਿਬ ਨੂੰ ਦਿਖਾ ਦੀ।
ਇਹ ਇਨਸਾਫ ਦੀ ਗੱਲ ਕੀਤੀ ਜਾ ਰਹੀ ਹੈ ਵੀ ਜਿਹੜੇ ਪਹਿਲਾਂ ਕਹੀਆਂ ਗਈਆਂ ਸੀ ਮੰਗਾਂ ਪੂਰੀਆਂ, ਜਿਵੇਂ ਬੇਅਦਬੀ ਦੀ ਗੱਲ ਕੀਤੀ ਜਾ ਰਹੀ ਹੈ, ਲੱਗਦਾ ਪੂਰਾ ਜ਼ੋਰ ਲਗਾਇਆ ਜਾਏਗਾ ਉਸ ਤੇ।
ਬੜੀ ਕਿਰਪਾ ਕੀਤੀ ਪਰਮਾਤਮਾ ਨੇ।
ਸੱਤਰ ਹਜ਼ਾਰ ਅੱਗੇ
ਨਹੀਂ ਆਉਂਦਾ।
ਚੱਕੀ ਜਾਂਦਾ ਵੱਡੇ ਬਾਬਾ।
ਚੱਕੀ ਆਉਂਦਾ ਜੀ। ਸੂਈ ਪਿੱਛੇ ਤਾਂ ਹਟਦੀ ਨਹੀਂ, ਵੱਧਦੀ ਆਉਂਦੀ ਆ।
ਅਸੀਂ ਤਾਂ ਬਾਹਰੋਂ ਦੇਖਦੇ ਸੀ, ਮੈਂ ਵਿੱਚੋਂ ਦੇਖਦਾ ਸੀ ਵਿੱਚ ਵੜ ਕੇ। ਪਹਿਲੇ ਦਿਨੋਂ ਜਦ ਅਸੀਂ ਪਿੰਡਾਂ 'ਚ ਗਏ ਆ, very first day, very first program ਜਿਹੜਾ ਕੀਤਾ, ਲੋਕ ਸਾਨੂੰ ਦੇਖ ਕੇ ਖੇਤਾਂ 'ਚੋਂ ਆਪਣਾ ਕੰਮ ਛੱਡ ਕੇ ਆਏ ਆ, ਕਣਕਾਂ ਦਾ ਕੰਮ, ਤੂੜੀ ਦਾ ਕੰਮ ਛੱਡ ਕੇ ਆਏ ਆ। ਨਹੀਂ ਜੱਟ ਕੰਮ ਨਹੀਂ ਛੱਡਦਾ ਹੁਣ।
ਖਾਲਸਾ ਜੀ, ਜਿੱਤ ਤੋਂ ਬਾਅਦ ਕਿਹੜੀਆਂ ਜਿਹੜੀਆਂ ਮੰਗਾਂ ਨੇ, ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਤਰਜੀਹ ਦਿਓਗੇ ਪਹਿਲ ਦੇ ਆਧਾਰ ਤੇ?
ਜੀ, ਆਹੀ ਜਿਹੜੇ ਤੋਂ ਪਹਿਲਾਂ ਤਾਂ ਸਭ ਤੋਂ ਮੇਨ ਤਾਂ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬੇਅਦਬੀ ਦਾ ਹੋਇਆ, ਇਹਦੇ ਤੇ ਅਸੀਂ ਕਾਨੂੰਨ ਦੀ ਗੱਲ ਕਰਾਂਗੇ, ਸਖਤ ਕਾਨੂੰਨ ਆਉਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਜੋ ਆਪਣੇ ਬੰਦੀ ਸਿੰਘ ਹੈ, ਨਸ਼ਿਆਂ ਦਾ ਹੈ, ਕਿਸਾਨਾਂ ਦਾ, ਬਹੁਤ ਮੁੱਦੇ ਹੈ ਜੀ। ਪੰਜਾਬ ਨਾਲ ਹਰੇਕ ਫਰੰਟ ਤੇ ਧੱਕਾ ਹੋਇਆ, ਕੋਈ ਇੱਕ ਨਵੀਂ ਗੱਲ ਤਾਂ ਹੈ ਨਹੀਂ।
ਆਮ ਪਬਲਿਕ ਦੇ ਵਿੱਚ ਇਹ ਸੀਗਾ ਕਿ ਉੱਨੀ ਸੌ ਉਨਾਨਵੇਂ ਵਾਲਾ ਜੇਕਰ ਮਾਹੌਲ ਬਣਦਾ ਤੇ ਉਹ ਬਣ ਵੀ ਗਿਆ, ਤਾਂ ਕਿਤੇ ਇਹ ਤਾਂ ਨਹੀਂ ਕਿ ਲੋਕ ਸਭਾ ਦੇ ਬਾਹਰ ਵੀ ਉਹੀ ਮਾਹੌਲ ਬਣੇਗਾ? ਜਾਓਗੇ ਅੰਦਰ?
ਮੈਂ ਬਿਲਕੁਲ ਜਾਊਂਗਾ ਜੀ। ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਨਾ ਜਿਨ੍ਹਾਂ ਨੇ ਪਹਿਲਾਂ ਕੋਈ ਇਹੋ ਜਿਹੇ ਮਾਹੌਲ।
ਮਾਹੌਲ ਬਣਾਏ ਹੈ ਬਾਹਰ, ਅਸੀਂ ਤਾਂ ਕਦੇ ਬਣਾਏ ਨਹੀਂ। ਸਾਡੇ ਤਾਂ ਮਾਤਾ ਜੀ ਉਦੋਂ ਵੀ ਅੰਦਰ ਗਏ ਸੀ, ਸਹੁੰ ਚੁੱਕੀ ਸੀ।
ਤੇ ਬਹੁਤ
ਅ, ਆਪਣੀ ਜਿੱਤ ਨੂੰ ਕਿਸ ਦੇ ਸਿਰ ਸਿਰਾ
ਫਰੀਦਕੋਟ ਦੇ ਹਲਕਾ ਵਾਸੀਆਂ ਦੇ ਜੀ, ਮਹਾਰਾਜ ਨੇ ਜਿਹਦੇ ਵੱਲੋਂ ਨਿਮਾਣੇ ਜਿਹੇ ਬੰਦੇ ਨੂੰ ਇੰਨਾ ਮਾਣ ਬਖਸ਼ਿਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹੋਣੀ ਔਰ ਜਿਹੜੀ ਉਹਨਾਂ ਨੇ ਜਿੱਤ ਦੇ ਵੱਲ ਪੂਰੀ ਤਰ੍ਹਾਂ ਦੇ ਉਹਨਾਂ ਵੱਧਦੇ ਹੈਗੇ ਆ। ਭਾਈ ਸਰਬਜੀਤ ਸਿੰਘ ਵਾਲੀ ਸਾਡੇ ਨਾਲ ਗੱਲਬਾਤ ਕਰਦੇ ਆ।
ਆਉਣ ਦਿਓ ਯਾਰ,
ਅ, ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
ਜੋ ਕਿ ਚਾਲੀ ਹਜ਼ਾਰ
ਕਿੰਨੀ ਵੱਡੀ ਜਿਹੜੀ ਲੀਡ ਲੈ ਕੇ
ਗੱਲ ਕਰਾਂਗੇ।
ਹਲਕੇ ਵਾਸੀਆਂ ਦਾ ਧੰਨਵਾਦ ਹੈ, ਮਹਾਰਾਜ ਦਾ ਧੰਨਵਾਦ ਹੈ।
ਕੀ ਕਹਿਣਾ ਚਾਹੋਗੇ ਪਬਲਿਕ ਨੂੰ, ਕੀ ਮੈਸੇਜ?
ਧੰਨਵਾਦ ਕਰਦਾ ਜੀ ਮੈਂ
ਥੋੜਾ ਜਿਹਾ ਪਿੱਛੇ ਪਿੱਛੇ ਹੋ ਜਾਂਦੇ ਜੀ, ਥੋੜਾ ਥੋੜਾ
ਪਿੱਛੇ ਨੂੰ ਜਿਨ੍ਹਾਂ ਨੇ
ਖੜ ਜਾਓ ਯਾਰ, ਇੱਕ ਮਿੰਟ ਰੁਕ ਜਾਓ, ਰੁਕ ਜਾਓ, ਥੋੜਾ ਪਿੱਛੇ ਹੋ ਕਰ ਲੈਣ।
ਧੰਨਵਾਦ ਹੈ ਜੀ ਉਹਨਾਂ ਦਾ।
ਕਰ ਲੈਣ ਦੇਖੋ, ਬਿਲਕੁਲ ਕਰ ਲਿਆ, ਹੋ ਗਿਆ, ਹੋ ਗਿਆ, ਇੱਕ ਮਿੰਟ ਰੁਕ ਜਾਓ, ਚਲੋ ਆ ਜਾਓ।
ਹਾਂਜੀ, ਸਰਬਜੀਤ ਜੀ, ਕਿਸ ਤਰ੍ਹਾਂ ਲੱਗ ਰਿਹਾ ਕਿ
ਬਾਈ ਜੀ, ਜਿੱਤ ਦੇ ਵੱਲ ਵਧ ਰਹੇ ਹੋ ਲਗਾਤਾਰ ਤੁਸੀਂ, ਲਗਾਤਾਰ ਲੀਡ ਜਿਹੜੀ ਤੁਹਾਡੀ ਹਰ ਰਾਊਂਡ ਤੇ ਵੱਧਦੀ ਹੈ, ਕਿਸ ਤਰ੍ਹਾਂ ਦਾ ਮੜਾ ਨਹੀਂ ਕਰੋਗੇ?
ਹਾਂਜੀ।
ਕੀ ਕਹੋਗੇ ਇਸ ਜਿੱਤ ਨੂੰ ਲੈ ਕੇ ਤੁਸੀਂ?
ਮੈਂ ਜੀ ਹਲਕਾ ਵਾਸੀਆਂ ਨੂੰ ਡੈਡੀਕੇਟ ਕਰਦਾ ਜੀ, ਇਹਨਾਂ ਨੇ ਮਿਹਨਤ, ਜਿਹੜੇ ਮੁੰਡਿਆਂ ਨੇ, ਦੇਖੋ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਕਿਸੇ ਵੀ ਕੰਮ ਦੇ ਵਿੱਚ, ਹਨਾ? ਇਹ ਤਾਂ ਇਹਨਾਂ ਨੇ ਮੁੰਡਿਆਂ ਨੇ ਮਿਹਨਤ ਕੀਤੀ ਹੈ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ, ਇਹ ਤਾਂ ਸਾਰੇ ਉਹਨਾਂ ਦਾ ਸਾਰਿਆਂ ਦਾ ਯੋਗਦਾਨ ਹੈ ਜੀ।
ਜਦੋਂ ਤੁਸੀਂ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਸੀ, ਤੁਸੀਂ ਆਪ ਦੱਸਿਆ ਸੀ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਇੰਨਾ ਲੋਕਾਂ ਦਾ ਸਮਰਥਨ ਮਿਲੇਗਾ, ਪਰ ਅੱਜ ਲੋਕਾਂ ਦਾ ਭਰਪੂਰ ਪਿਆਰ ਤੁਹਾਨੂੰ ਮਿਲਿਆ।
ਹਾਂ। ਨਹੀਂ ਜੀ, ਮੈਨੂੰ ਪਹਿਲਾਂ ਹੀ ਨਹੀਂ ਸੀ, ਉਹ ਤਾਂ ਤੁਸੀਂ ਨਹੀਂ ਨਾ ਸੀ ਫੀਲ ਕਰਦੇ ਬਾਹਰ ਦੇ ਬੰਦੇ।
ਨਹੀਂ, ਅਸੀਂ ਨਹੀਂ, ਤੁਹਾਡੇ ਵਰਡ ਹੈ ਜੀ, ਤੁਹਾਡੇ ਵਰਡ ਹੈ ਕਿ ਮੈਂ ਇਕੱਲਾ ਚੱਲਿਆ ਸੀ।
ਮੈਂ- ਮੈਂ- ਮੈਂ ਪਿੰਡਾਂ 'ਚ ਫਿਰਦਾ ਸੀ, ਮੈਂ ਫੀਲ ਕਰਦਾ ਸੀ।
ਹਾਂ। ਨਹੀਂ, ਤੁਸੀਂ ਤੁਹਾਡੇ ਵਰਡ ਹੈ ਜੀ, ਤੁਸੀਂ ਕਹਿੰਦੇ ਮੈਂ ਇਕੱਲਾ ਚੱਲਿਆ ਸੀ।
ਛੱਡ ਛੱਡ ਖੇਤਾਂ 'ਚੋਂ ਆਉਂਦੇ ਸੀ। ਤੁਸੀਂ ਜਿਹੜੀ ਚੀਜ਼ ਮੈਂ ਵੇਖਦਾ ਸੀ, ਉਹ ਤੁਸੀਂ ਨਹੀਂ ਸੀ ਵੇਖਦੇ।
ਬੋਲੇ ਹੁਣ ਹੁਣ ਕਿੱਦਾਂ ਹੁਣ ਜਿੱਤ ਹਾਸਲ ਕਰਕੇ ਸੰਸਦ 'ਚ ਜਾਓਗੇ, ਕਿਹੜੇ ਕਿਹੜੇ ਮੁੱਦਿਆਂ ਦੇ ਤੁਹਾਡੇ ਦਿਮਾਗ 'ਚ ਚੱਲਦੇ ਨੇ ਕਿ ਜਿਹੜੇ ਨੂੰ ਗੱਲ ਅਸੀਂ ਸੰਸਦ 'ਚ ਜਾ ਕੇ ਰੱਖਾਂਗੇ?
ਮੈਂ ਜੀ ਪਹਿਲਾਂ ਤਾਂ ਇਹ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਹੈ ਜੀ, ਇਸ ਤੇ ਕਾਨੂੰਨ ਦੀ ਗੱਲ ਕਰਾਂਗੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਾਂਗੇ, ਹੈ ਨਾ ਜੀ? ਤੇ ਜੀ ਕਿਉਂਕਿ ਉਹਨੇ ਜਿਹੜਾ ਇੱਕ ਅਹ, ਵਿੱਚ।